ਦਾਦੀ ਨੇ ਵੀ ਇਹ ਗੱਲ ਕਹੀ ਤੁਹਾਨੂੰ ਵੱਢ ਦੇ ਮਾਂ ਸਾਡੀ ਦਾ ਉਹ ਨੇ ਨਹੀਂ ਕਿਹਾ ਪੁੱਤ ਨੂੰ ਸਮਝਾਇਆ ਨਹੀਂਗਾ ਵੀ ਤੂੰ ਉਹਨੂੰ ਬਿਨਾ ਕੁਝ ਕਹਿ ਜਾ ਕਿ ਮੇਰੀ ਉਹਨੇ ਇਹ ਗੱਲ ਕਹੀ ਵੀ ਪਿਓ ਪੁੱਤਾ ਜੋ ਵੱਢ ਜਾਦੀ ਬੁੜੀ ਮਾਂ ਕਦੇ ਬਾਵਾ ਤੋੜ ਦਿੰਦਾ ਸੀ ਕਦੇ ਕੁਝ ਅਸੀਂ ਚਾਹਣਾ ਬੇ ਨੂੰ ਸਜਾਉਣੀ ਚਾਹੀਦੀ ਫਾਂਸੀ ਵੱਢ ਵੱਢ ਸਜਾ ਫਾਂਸੀ ਦੀ ਹੋਵੇ ਉਹਨੇ ਕੋਨੀ ਰਿਪੋਰਟ ਦੀ ਵੀ ਸੋਥੇ ਮਗਰ ਗਿਆ ਚਲਾ ਕੁਆੜੀ ਲੈ ਕੇ ਉਥੇ ਕੁਆੜੀ ਨਾਲ ਜਾ ਕੇ ਉਥੇ ਇਹਨੂੰ ਵੱਢਤਾ ਇੱਕ ਸਿਰ 'ਚ ਮਾਰੀ ਤੇ ਦੋ ਇੱਥੇ ਕੰਨੀ ਤੇ ਮਾਰੀਆਂ ਤੇ ਕੰਨੀ ਲਾਤੀ ਕੀ ਨਾਮ ਹੈ ਤੁਹਾਡਾ ਸਰ ਮੇਰੇ ਸਿੰਘ ਮੈਂ ਜੀ ਕਿੱਥੋਂ ਦੇ ਰਹਿਣਾ ਨੇ ਉਹ ਪਿੰਡ ਸੋਜ ਸਾਸ ਤੇ ਯਾਰ ਟਾਂ ਨੀ ਬਲਾਸ ਕੀ ਗੱਲ ਕੀ ਹੋਈ ਹੈ ਗੱਲ ਜੀ ਫੈਮਿਲੀ ਕਰੇਲੂ ਮਾਮਲੇ ਸੀਗਾ ਜੀ ਤੇ ਪੀ ਕੇ ਰੋਜ ਪੀ ਕੇ ਪਿਆਰੇ ਨੂੰ ਹੁੰਦਾ ਸੀ ਦਿਨ ਰਾਤ ਪੀ ਕੇ ਕੁੱਟ ਮਾਰ ਕਰਦਾ ਸੀ ਮਾਂ ਸਾਡੀ ਨਾਲ ਬਹੁਤ ਬੁਰੇ ਹਾਲਾਤ ਕਰਾਉਣਾ ਸੀਗਾ ਤੇ ਤੇ ਫਿਰ ਵਿੱਚੋਂ ਸਾਡਾ ਦਾਦਾ ਵੀ ਪਹਿਲਾਂ ਵਿੱਚੋਂ ਟਿਕ ਗਿਆ ਸੀਗਾ ਤੇ ਉਹ ਸਾਡਾ ਫਿਰ ਦਾਦੇ ਨੇ ਸਾਡੇ ਨੇ ਵੱਲ ਚੱਕ ਦਿੱਤੀ ਦਾਦੇ ਸਾਡੇ ਨੇ ਬਹੁਤ ਬੁਰਾ ਾਲ ਕੀਤਾ ਕਿਰਪਾਨਾ ਚੱਕ ਕੇ ਮਾਂ ਸਾਡੇ ਨੂੰ ਵੜਨਾ ਚਾਹੁੰਦਾ ਸੀ ਦਾਦਾ ਵੀ ਸਾਡਾ ਕੋਨੇ ਵੀ ਵੀਡੀਓ ਅੱਜ ਮੇਰੇ ਕੋਲ ਸਬੂਤ ਹੈ ਜੀ ਨੇ ਮੌਕੇ ਤੇ ਤੇ ਦਾਦੇ ਮੇਰੇ ਨੇ ਵੀ ਕੋਈ ਕਸਰ ਨਹੀਂ ਛੱਡੀ ਪਰਦਾਦੇ ਨੇ ਰਾਤੀਓਂ ਨੇ ਫੋਨ ਲਾਇਆ ਪਿਓ ਮੇਰੇ ਨੇ ਤੇ ਦਾਦੇ ਨੇ ਵੀ ਇਹ ਗੱਲ ਕਹੀ ਤੁਹਾਨੂੰ ਵੜ ਦੇ ਮਾਂ ਸਾਡੀ ਦਾ ਉਹ ਨੇ ਨਹੀਂ ਕਿਹਾ ਪੁੱਤਰ ਨੂੰ ਸਮਝਾਇਆ ਨਹੀਂਗਾ ਵੀ ਤੂੰ ਉਹਨੂੰ ਬਿਨਾ ਕੁਝ ਕਹਿ ਜਾ ਕਿਵੇਂ ਵੀ ਉਹਨੇ ਵੀ ਇਹ ਗੱਲ ਕਹੀ ਵੀ ਪਿਓ ਪੁੱਤਰਾ ਵੀ ਵੜ ਦੇ ਆ ਦੀ ਬੁੜੀ ਨੂੰ ਵੀ ਇੱਕ ਮਾੜੀ ਚੰਗੀ ਦੇਖਣਾ ਤੋਂ ਕਿਧਰੇ ਤਾਂ ਮਾਂ ਸਾਡੀ ਨੂੰ ਸਾਡਾ ਸਾਰਾ ਪਿੰਡ ਸਾਡੀ ਸਾਰੇ ਢਾਣੇ ਗਵਾਹ ਹੈ ਕਿ ਮਾਂ ਸਾਡੀ ਦਾ ਕੋਈ ਸਬੂਤ ਦੇ ਦੇ ਵੀ ਸਾਡੀ ਮਾਂ ਗਲਤ ਹੈ ਤੇ ਅਸੀਂ ਦੇਣੇਦਾਰ ਹਾਂ ਹੁਣ ਹੋਇਆ ਕੀ ਸੀਗਾ ਹੋਇਆ ਇਹੀ ਸੀਗਾ ਵੀ ਉਹ ਆਪਣੇ ਦੀ ਪਟਦੀ ਵੀ ਤੜਕੇ ਤੜਕੇ ਸਾਰੇ ਪਹਿਲਾਂ ਹੀ ਘਰ ਚੋਂ ਨਾ ਲੈਣ ਚਲੇਗੇ ਉਹ ਆਪਣੇ ਦੀ ਪਟਨ ਗਈ ਸੀ ਤੜਕੇ ਪਣੇਰੀ ਪਟਦੀ ਵੀ ਸੋ ਉੱਥੇ ਮਗਰ ਗਿਆ ਚਲਾ ਕੁਆੜੀ ਲੈ ਕੇ ਉੱਥੇ ਕੁਆੜੀ ਨਾਲ ਜਾ ਕੇ ਉੱਥੇ ਇਹਨਾਂ ਵੱਡਤਾ ਇੱਕ ਸਿਰ ਚ ਮਾਰੀ ਤੇ ਦੋ ਇੱਥੇ ਕੰਨੀ ਤੇ ਮਾਰੀਆਂ ਤੇ ਕੰਨੀ ਲਾਤੀ ਵਜ੍ਹਾ ਕੀ ਸੀਗੀ ਇੱਕਦਮ ਤੋਂ ਜਿਹੜਾ ਵਜ੍ਹਾ ਕੁਝ ਵੀ ਨਹੀਂ ਬਸ ਫੈਮਿਲੀ ਬਸ ਮਾੜਾ ਮੋਟਾ ਰੋਲਾ ਚੱਲਦਾ ਸੀਗਾ ਕੱਲ ਦਿਨੇ ਸਾਰੀ ਦਿਨੀ ਪੀ ਕੇ ਸੁੱਤਾ ਰਿਹਾ ਸੀ ਤੇ दारू ਤੋਂ ਰੋਕਦੇ ਸੀਗੇ दारू ਛੱਡਦਾ ਨਹੀਂ ਸੀਗਾ ਤੇ ਬਾਹਰ ਅੰਦਰ ਬੁੜੀਆਂ ਵਾਲੀ ਥਾਂ ਗਲਤ ਫੈਮਣੀ ਜਾਂਦਾ ਸੀਗਾ ਬਾਰੰਦਰ ਬੁੜੀਆਂ ਆਂਦਰੇ ਬਹੁਤ ਗੰਦ ਪਾਇਆ ਹੁੰਦੇ ਸਾਰੇ ਸਾਰੇ ਪਿੰਡ ਨੂੰ ਸਾਡੇ ਜਿੱਥੇ ਮਰਜ਼ੀ ਪਹੁੰਚ ਸਕਦੇ ਆਂ। ਦਾਰੂ ਪੀਣ ਤੇ ਰੋਕਣ ਤੇ ਵੀ ਬਾਤ ਸੀਗਾ। ਹਾਂ ਰੋਕਣ ਤੇ ਵੀ ਬਾਤ ਸੀਗਾ। ਇਹ ਕਲੇਸ਼ ਚੱਲਦਾ ਸੀ। ਇਹ ਕਲੇਸ਼ ਚੱਲਦਾ ਸੀ ਦਾਰੂ ਪੀਣ ਤੇ ਰੋਕਦੇ ਸੀ ਅਸੀਂ ਉਹ ਬਰੁਕਤਾ ਨਹੀਂ ਸੀ ਤੇ ਦਾਰੂ ਪੀ ਕੇ ਕੁੱਟ ਮਾਰੀ ਰੋਜ਼ ਕਰਦਾ ਸੀਗਾ। ਤੇ ਸਭ ਨੇ ਪਿਓ ਨੇ ਨਹੀਂ ਕਦੇ ਸਮਝਾਇਆ ਵੀ ਪੁੱਤਰਾ ਤੂੰ ਇਹ ਕੰਮ ਨਾ ਕਰੂੰਦਾ ਪਿਓ ਅੱਲਾ ਸ਼ੇਰ ਦਿੰਦਾ ਸੀ ਤੇ ਤੂੰ ਵੱਢ। ਇਹਨੂੰ ਵੱਢ ਦੇ। ਕੀ ਚਾਹੁੰਦੇ ਸੀ? ਅਸੀਂ ਮੰਗੇ ਚਾਹਨੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾਦ ਤੋਂ ਵਾਦ ਸਜ਼ਾ ਮਿਲਣੀ ਚਾਹੀਦੀ ਸਜ਼ਾ ਇਹਨੂੰ ਫਾਂ ਦਾਦੇ ਮੇਰੇ ਨੂੰ ਤੇ ਮੇਰੇ ਪਿਓ ਨੂੰ ਦੋਵਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਫਾਂਸੀ ਦੀ ਸਜ਼ਾ ਮਿਲਣੀ ਚਾਹੀਦੀ ਹੈ ਮਾਨ ਇਹ ਦੋ ਸਾਡੀ ਕੋਈ ਹੋਰ ਕੋਈ ਸਾਡੀ ਮੰਗ ਨਹੀਂ ਫਾਂਸੀ ਸਜ਼ਾ ਮਿਲਣੀ ਚਾਹੀਦੀ ਹੈ ਕਿਉਂਕਿ ਜੇ ਅੱਜ ਉਹਨਾਂ ਨੇ ਛੱਡਨੇ ਆ ਤੇ ਕੱਲ ਬਾਕੀ ਸਾਡੀ ਫੈਮਿਲੀ ਨੂੰ ਖਤਰਾ ਹੈ ਸਾਡੀ ਫੈਮਿਲੀ ਨੂੰ ਮਾਰ ਸਕਦਾ ਅੱਗੇ ਨੋ ਅੱਗੇ ਬੜਾ ਕੁਝ ਉਹਨੇ ਸਾਡੇ ਘਰ 'ਚ ਕੀਤਾ ਨੋ ਉਹਨੂੰ ਕੁੱਟਾ ਮਾਰਾ ਅੱਗੇ ਬਹੁਤ ਅੱਗੇ ਬਹੁਤ ਉਹਨੂੰ ਕੁੱਟਦਾ ਸੀ ਕਦੇ ਰੋਸ ਤੇ ਨਹੀਂ ਗਈ ਸੀ ਹਾਂ ਬਹੁਤ ਮਾਰਿਆ ਹਲਤ ਕਰਦਾ ਸੀ ਫੇਰ ਵੀ ਉਹਨੇ ਘਰ ਮੱਲੀ ਰੱਖਾ ਹੈ ਕਦੇ ਬਾਵਾ ਤੋੜ ਦਿੰਦਾ ਸੀ ਕਦੇ ਕੁਛ ਬੜਾ ਕੋਸ਼ਿਸ਼ ਕਰਦਾ ਸੀ ਲੱਗਦੀ ਸੀ ਮੇਰੇ ਪੂਵਾ ਸਾਡੀ ਕੀ ਚਾਹੁੰਦੇ ਹੋਣਾ ਕੀ ਚਾਹੀਦੀ ਅਸੀਂ ਚਾਹਣਾ ਵੇਨ ਨੂੰ ਸਜ਼ਾ ਹੋਣੀ ਚਾਹੀਦੀ ਹੈ ਫਾਂਸੀ ਸਜ਼ਾ ਵਾਦ ਵਾਦ ਸਜ਼ਾ ਫਾਂਸੀ ਦੀ ਹੋਵੇਨ ਕੀ ਜਾਵੇਂ ਤੁਹਾਡਾ ਸਿਮਰ ਰਹੇ ਤੁਸੀਂ ਕਿੱਥੋਂ ਦੇ ਰਹੇ ਨਾਲ ਅਸੀਂ ਜੋਕੜੀ ਪੁਰਾਣੇ ਸਾਰੇ ਅੱਜ ਮੰਗਣਾ ਆਇਆ ਮੰਗਣਾ ਕੀ ਪੁਰਾਣਾ ਥਾਣਾ ਅਰਨੀ ਵਾਲੇ ਦੇ ਵਿੱਚ ਪਿੰਡ ਪੈਂਦਾ ਹੌਜ ਖਾਸ ਉੱਥੇ ਸੁਖਦੇਵ ਸਿੰਘ ਨਾਂ ਦਾ ਵਿਅਕਤੀ ਰਹਿੰਦਾ ਸੀ ਉਹਨੇ ਖਰਾਬ ਪੀਤੀ ਸੀਗੀ ਸਵੇਰ 7:30 ਆਪਣੇ ਘਰ ਵਾਲੀ ਨੂੰ ਗੋਹਾੜੀ ਮਾਰ ਕੇ ਉਹਦਾ ਕਤਲ ਕਰ ਦਿੱਤਾ ਸਰ ਇਹ ਕਰੇ ਕੀਤਾ ਸੀ ਉਹਨੇ ਨਹੀਂ ਘਰ ਦੇ ਨੇੜੇ ਖੇਤਾਂ ਵਿੱਚ ਕੰਮ ਕਰਦੀ ਸੀ ਉਹ ਪਾਲੋ ਬਾਈ ਉਹਦਾ ਨਾਂ ਸੀ ਤੇ ਉਹਦੇ ਤਿਰਤਰ ਤੇ ਕੋਈ ਸ਼ੱਕ ਕਰਦਾ ਸੀ ਜਿਹਦੇ ਕਰਕੇ ਅੱਜ ਸਵੇਰ ਉਹਨੇ ਉਹਦਾ ਮਟਰ ਕਰ ਦਿੱਤਾ ਜਿਸ ਤੇ ਐਫ ਆਈ ਆਰ ਨੰਬਰ 84 ਹੰਪਰੈਕਸ਼ਨ 103 ਬੀ ਐਨ ਐਸ ਵੀਤ 102 ਐਪੀ ਸੀ ਦਾ ਤੁਸੀਂ ਮੁਕਤਮਾ ਰਜਿਸਟਰ ਕਰ ਲਿਆ ਤੇ ਟੀਮਾਂ ਬਣਾਤੀਆਂ ਤੇ ਟੀਮਾਂ ਬਣਾ ਕੇ ਅਸੀਂ ਹੁਣ ਰੇਡਾਂ ਕਰ ਰਹੇ ਹਾਂ ਜਲਦ ਤੋਂ ਜਲਦ ਅਸੀਂ ਇਹਨੂੰ ਅਰੈਸਟ ਕਰ ਲਵਾਂਗੇ ਥੈਂਕ ਯੂ ਕਿਹਾਗੇ ਮਰਕੀਰ ਸਿੰਘ ਜੀ ਕਿ ਮੇਰਾ ਕਥੂ ਦੋ ਕਿੱਲੇ ਦੱਸਿਓ ਮੇਰੀ ਪਰਚਾਈ ਕਿ ਕਾਰਨ ਹੋਇਆ ਹੈ ਮਾਰਾ ਮੁਤਕਾਰ ਦਾ ਇਹ ਮਾਮਲਾ ਹੈ ਬ੍ਰਦਰ ਦਾ ਕੀ ਨਾਮ ਹੈ ਸਖਤੇਰ ਸਿੰਘ ਜੀ ਕਿੰਨੀ ਉਮਰ ਹੈ ਮੈਨੂੰ 200 ਸਾਲ ਬਟਾ ਜੀ ਦੇ ਭਾਬੀ ਜੀ ਦੀ ਉਹਨਾਂ ਦੀ ਕਿੰਨੀ ਉਮਰ ਸੀ ਉਹਨਦੀ ਹੋਊਗੀ ਮੇਰੇ ਕਰ 45 ਦੇ ਉੱਤੇ ਹੀ ਹੋੜ ਕੇ ਕੀ ਨਾਮ ਸੀ ਉਹਨਾਂ ਦਾ ਪਾਲੋ ਪਾਲੋ ਬਾਈ ਕਿੰਨੇ ਬੱਚੇ ਨੇ ਦੋ ਮੁੰਡੇ ਇੱਕ ਕੁੜੀ ਵਿਆਹ ਹੋਇਆ ਨਹੀਂ ਇੱਕ ਮੁੰਡਾ ਰਿੰਗਾ ਜੀ ਜੂੜਾ ਤਾਨੂੰ ਕਦੋਂ ਪਤਾ ਲੱਗਿਆ ਸਾਨੂੰ ਸਵੇਰੇ ਪਤਾ ਲੱਗਿਆ ਜੀ ਕਿ ਇਰਾਦਤ ਹੀ ਘਟਨਾ ਹੈ ਨਹੀਂ ਜ਼ੁਬਾ ਹੋਈ ਹੈ ਸਵੇਰੇ ਸਵੇਰੇ ਅਰਲੀ ਮਾਰਨਿੰਗ ਪੁਲਿਸ ਮੌਕੇ ਤੇ ਪਹੁੰਚ ਗਈ ਸੀ ਪਤਾ ਨਹੀਂ ਜੀ ਮੈਂ ਟੈਨਰ ਪਤਾ ਮੈਂ ਤਾਂ ਇੱਥੇ ਆ ਗਿਆ ਤੁਸੀਂ ਕਿੱਥੇ ਰਹਿੰਦੇ ਹੋ ਮੈਂ ਅਰਨੀਆ ਟ੍ਰੇਨ ਚੇਕ ਜਬਾਤ ਡੀਐਸਪੀ ਸਾਹਿਬ ਕੀ ਮਸਲਾ ਕੀ ਹੈ ਜਿਹੜਾ ਇਹ ਕੋਈ ਮਰਡਰ ਕਹਿ ਰਹੇ ਹੋਇਆ ਕੋਈ ਇਹ ਖਾਣੇ ਅਰਨੀ ਵਾਲੇ ਦੇ ਪਿੱਛੇ ਨਾ ਇੱਕ ਪਿੰਡ ਮੈਂ ਦਾ ਹਵਾ ਖਾਸ ਜਿਹਦੀ ਪਾਡੋ ਦੇਵੀ ਰਹਿਣ ਵਾਲੀ ਸੀ ਉਹਦੇ ਹਸਬੰਦ ਨੇ ਸਰਦੇਸ਼ ਸਿੰਘ ਨੇ ਉਹਦਾ ਘਾੜੀ ਮਾਰ ਕੇ ਕਤਲ ਕਰ ਦਿੱਤਾ ਅੱਜ ਸਵੇਰ ਦੀ ਗੱਲ ਆ ਇਹ ਤੇ ਸ਼ਰਾਬ ਪੀਂਦਿਆਂ ਸੀ ਉਹਦੀ ਦੱਸਦੇ ਨੇ ਤੇ ਕੋਈ ਸ਼ੱਕ ਸ਼ੁਕ ਕਰਦਾ ਸੀ ਉਹਦੇ ਕਰੈਕਟਰ ਦਾ ਇਸ ਕਰਕੇ ਉਹਨੇ ਮਾਰ ਦਿੱਤਾ ਉਹ ਸੋ ਅਸੀਂ ਕਾਰਵਾਈ ਕਰਨ ਲਈ ਆਏ ਆ ਇੱਥੇ ਹਸਪੀਟਲ ਇਸ ਤਰ੍ਹਾਂ ਦੀ ਸਟੇਟਮੈਂਟ ਮਿਲੇਗੀ ਉਸ ਹਿਸਾਬ ਨਾਲ ਅਸੀਂ ਕਤਲ ਦਾ ਪਰਚਾ ਦਰਜ ਕਰਾਂਗੇ ਇਹ ਪਰਿਵਾਰ 'ਚ ਕੌਣ-ਕੌਣ ਸੀਗਾ ਕੋਈ ਦੱਸਿਆ ਸਰ ਇਹਨਾਂ ਨੇ ਪਰ ਪਰਿਵਾਰ 'ਚ ਉਹਦੇ ਦੋ ਮੁੰਡੇ ਨੇ ਇੱਕ ਲੜਕੀ ਐ ਤੇ ਤੇ ਲੜਕੀ ਤੇ ਇੱਕ ਮੁੰਡਾ ਸ਼ਾਦੀशुदा ਨੇ ਤਾਂ ਤਾਰੀਖ ਸ਼ਾਦੀ ਇਹ ਦੱਸਦੇ ਨੇ ਉਹ ਜਿਸ ਤਰ੍ਹਾਂ ਬਈ ਅਲ ਖਾਨਗੇ ਉਸੇ ਦਿਨ ਕਰ ਦੇ ਕੱਪ ਜੀ ਰੋਪੀ ਫਰਾਰ ਹੋਸਾ ਜਾ ਰਹੇ ਸਰ ਫਰਾਰ ਹੈ ਫਿਲਹਾਲ ਫਰਾਰ ਇਹਨਾਂ ਨੇ ਦੱਸਿਆ ਸਰ ਕੁਝ ਵੀ ਘਰ ਚ ਝਗੜਾ ਝੁਗੜਾ ਪਹਿਲਾਂ ਵੀ ਰਹਿੰਦਾ ਸੀ ਕੋਈ ਗੱਲਬਾਤ ਕੀ ਹੁੰਦੀ ਸੀ ਹਾਂ ਦੱਸ ਦਿੰਨੇ ਵੀ ਝਗੜਾ ਸੀ ਘਰਾਂ ਦਾ ਹਾਂ ਪਰ ਉਹ ਮੇਨ ਵਜ੍ਹਾ ਕੀ ਸੀ ਕਿ ਉਹ ਸ਼ੱਕੀ ਕਰਦਾ ਸੀ ਸ਼ੱਕੀ ਕਰਦਾ ਸੀ ਫਰਦਰ ਇਨਵੈਸਟੀਗੇਸ਼ਨ ਉਹ ਕਿਸ ਤਰ੍ਹਾਂ ਦੀ ਸ਼ੁਰੂ ਕਰ ਰਹੇ ਹੋ ਟੀਮਾਂ ਬਣਾਤੀਆਂ ਅਲਗ-ਅਲਗ ਸੀਆਈਏ ਦੀ ਟੀਮ ਸਾਡੀ ਤੇ ਥਾਣੇ ਦੀ ਟੀਮਾਂ ਬਣਾਤੀਆਂ ਇੱਕ ਚੌਕੀ ਇੰਚਾਰਜ ਦੀ ਟੀਮ ਬਣਾਈ ਕਿਉਂਕਿ ਆਪਣੀ ਟੀਮ ਹੈ ਇਹ ਇਹ ਸਾਰੀਆਂ ਟੀਮਾਂ ਲਾਈਆਂ ਹੋਈਆਂ ਨੇ